ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਆਵਾਜ਼ ਦੋ, ਆਵਾਜ਼ ਦੋ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਵਾਲਮੀਕ ਸ਼ਕਤੀ ਜਾਨ ਤੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ। ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਕੀ ਕਹਿਣਾ ਚਾਹੁੰਦੇ ਜੀ ਅੱਜ?
ਅਸੀਂ ਕਹਿਣਾ ਚਾਹੁੰਦੇ ਜੋ ਵੀ ਸੰਵਿਧਾਨ ਦੇ ਨਾਲ ਛੇੜਛਾੜ ਹੋਈ ਆ ਤੇ ਉਹਦਾ ਸਾਨੂੰ ਮਤਲਬ ਕਿ ਜਿਹੜਾ ਹੱਕ ਉਹ ਮਿਲਣਾ ਚਾਹੀਦਾ ਵਾ। ਜੋ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਜੋ ਅਸੀਂ ਭੁੱਖੇ ਪਿਆਸੇ ਜਿਹੜੇ ਸਾਡੇ ਮੁਲਾਜ਼ਮ ਆ, ਉਹ 3-4 ਦਿਨ ਤੋਂ ਆਪਾਂ ਸੰਘਰਸ਼ ਕਰ ਰਹੇ ਆ ਤੇ ਅੱਜ ਸਾਡੇ ਨਾਲ ਸ਼ਹਿਰ ਨਿਵਾਸੀਆਂ ਨੇ ਸਾਥ ਦਿੱਤਾ ਵਾ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਤੇ ਕਿ ਸਾਨੂੰ ਇਹ ਹੱਕ ਜਿਹੜਾ ਮਿਲਣਾ ਚਾਹੀਦਾ ਵਾ।
ਦਲਿਤ ਭਾਈਚਾਰੇ ਵੱਲੋਂ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤ ਦਾ ਅਪਮਾਨ ਕਰਨ ਵਾਲੇ ਦੋਸ਼ੀ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਨੂੰ ਲੈ ਕੇ ਜੰਡਿਆਲਾ ਗੁਰੂ ਦੇ ਵਿੱਚ ਇੱਕ ਵਾਰ ਫੇਰ ਬੰਦ ਦੀ ਕਾਲ ਦਿੱਤੀ ਗਈ, ਜਿੱਥੇ ਕਿ ਜੰਡਿਆਲਾ ਦੇ ਵਿੱਚ ਪੂਰਨ ਬੰਦ ਦਾ ਅਸਰ ਵੀ ਦੇਖਣ ਨੂੰ ਮਿਲਿਆ। ਦੇਖੋ ਮੌਕੇ ਦੀਆਂ ਤਸਵੀਰਾਂ।
ਹਰਪ੍ਰੀਤ ਸਿੰਘ ਭੁੱਲਰ, ਚੇਅਰਮੈਨ, ਮੂਲ ਨਿਵਾਸੀ ਸੁਰੱਖਿਆ ਸੰਸਥਾ ਪੰਜਾਬ।
ਭੁੱਲਰ ਜੀ, ਅੱਜ ਜਿਹੜਾ ਪੰਜਾਬ ਵਿੱਚ ਜੰਡਿਆਲਾ ਬੰਦ ਕਰ ਦਿੱਤਾ ਗਿਆ, ਬੰਦ ਦੀ ਕਾਲ ਦਿੱਤੀ ਸੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਭਾਰਤੀ ਸੰਵਿਧਾਨ ਨਿਰਮਾਤਾ, ਨਾਰੀ ਮੁਕਤੀਦਾਤਾ, ਆਧੁਨਿਕ ਭਾਰਤ ਦੇ ਸ਼ਿਲਪਕਾਰ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਬੁੱਤ ਜਿਹੜੀ ਪ੍ਰਤਿਮਾ ਸਥਾਪਿਤ ਆ ਦਰਬਾਰ ਸ਼੍ਰੀ ਹਰਿਮੰਦਰ ਸਾਹਿਬ ਦੇ ਨਜ਼ਦੀਕ ਜੋ ਵਿਰਾਸਤੀ ਮਾਰਗ ਆ, ਉਸ ਦੇ ਉੱਤੇ ਸਥਾਪਿਤ ਆ। ਪਿਛਲੇ ਦਿਨੀ 26 ਜਨਵਰੀ ਵਾਲੇ ਦਿਨ ਜੋ ਕਿਸੇ ਸ਼ਰਾਰਤੀ ਅਨਸਰ ਵੱਲੋਂ ਪੌੜੀ ਲਗਾ ਕੇ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਭਾਰਤੀ ਸੰਵਿਧਾਨ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਉਸ ਦੇ ਸਬੰਧ ਵਿੱਚ ਅੱਜ ਜੋ ਹੈ ਰੋਸ ਮੁਜ਼ਾਹਰਾ ਕੀਤਾ ਗਿਆ।
ਕੀ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਤੋਂ ਸਭ ਤੋਂ ਪਹਿਲਾਂ ਤਾਂ ਇਹ ਮੰਗ ਕਰਦੇ ਹਾਂ ਕਿ ਇਸ ਬੰਦੇ ਤੇ NSA ਲਾਇਆ ਜਾਵੇ। ਦੂਜੇ ਨੰਬਰ ਤੇ ਇਹ ਕਿ ਇਸ ਦੀ ਜਿਹੜੀ ਆ CBI ਜਾਂ ਕਿ ਹੋਰ ਕਿਸੇ ਕੇਂਦਰੀ ਏਜੰਸੀ ਤੋਂ ਮੰਗ ਜਾਂਚ ਕਰਵਾਈ ਜਾਵੇ, ਤਾਂ ਜੋ ਇਸ ਦੇ ਪਿੱਛੇ ਜੋ ਵੀ ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਨੰਗਾ ਕੀਤਾ ਜਾਵੇ ਤੇ ਇਸ ਦਾ ਜਿਹੜਾ ਪਰਦਾਫਾਸ਼ ਕੀਤਾ ਜਾਵੇ।
CBI ਦੀ ਜਾਂਚ ਦੀ ਕਿਉਂ ਮੰਗ ਕਰ ਰਹੇ ਜੀ?
ਕਿਉਂਕਿ ਸਾਨੂੰ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਤੇ ਕੋਈ ਹੈਗੀ ਉਮੀਦ ਨਹੀਂ ਆ ਤੇ ਇਸ ਲਈ ਇਸ ਕਰਕੇ ਅਸੀਂ CBI ਦੀ ਜਾਂਚ ਕਰਦੇ ਹਾਂ।
ਬਾਬਾ ਸਾਹਿਬ ਤੇਰੀ ਸੋਚ ਤੇ ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਬਾਬਾ ਸਾਹਿਬ ਤੇਰੀ ਸੋਚ ਤੇ ਵਾਲਮੀਕ ਸ਼ਕਤੀ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਬਾਬਾ ਸਾਹਿਬ ਦੀ ਸੋਚ ਤੇ ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ। ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਮੇਰਾ ਨਾਮ ਜੀ ਨਿਰਮਲ ਸਿੰਘ ਜੀ ਹੈ ਜੀ। ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਇੱਕ ਇਨਸਾਨ ਨਹੀਂ, ਉਹ ਇੱਕ ਸੋਚ ਸੀ ਜੋ ਕਿ ਹਰ ਇੱਕ ਵਰਗ ਲਈ ਸੀ। ਉਹਨਾਂ ਨੇ ਇਕੱਲਾ ਐਸਸੀ ਸਮਾਜ ਲਈ ਨਹੀਂ ਕੰਮ ਕੀਤਾ, ਹਰ ਇੱਕ ਵਰਗ ਨੂੰ ਉਠਾਉਣ ਲਈ ਕੰਮ ਕੀਤਾ। ਜਿੰਨੇ ਵੀ ਦੱਬੇ ਕੁਚਲੇ ਲੋਕ ਸੀ, ਉਹਨਾਂ ਨੂੰ ਸਭ ਨੂੰ ਸਹੂਲਤਾਂ ਦਵਾਈਆਂ। ਜਿੱਦਾਂ ਨਾਰੀ ਲੈ ਲਓ, ਨਾਰੀ 'ਤੇ ਵੀ ਬੜੇ ਜ਼ੁਲਮ ਹੁੰਦੇ ਸੀ ਉਸ ਟਾਈਮ 'ਤੇ, ਉਹਨਾਂ ਨੂੰ ਵੀ ਅਧਿਕਾਰ ਦਵਾਏ। ਉਹਨਾਂ ਹਰ ਵਰਗ ਨੂੰ ਅਧਿਕਾਰ ਦਵਾਏ, ਇਕੱਲੇ ਐਸਸੀ ਸਮਾਜ ਦੇ ਨਹੀਂ। ਇਹਦੇ ਵਿੱਚ ਹਰ ਇੱਕ ਸਮਾਜ ਨੂੰ ਇੱਥੇ ਵੱਧ ਚੜ੍ਹ ਕੇ ਹਿੱਸਾ ਦੇਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੀ ਮੂਰਤੀ ਨੂੰ ਖੰਡਨ ਕੀਤਾ ਗਿਆ ਵਾ, ਬੇਅਦਬੀ ਕੀਤੀ ਗਈ ਆ, ਇਹ ਜੋ ਕਿ ਨਹੀਂ ਹੀ ਹੋਣਾ ਚਾਹੀਦਾ। ਇਹ ਅੱਜ ਵੇਖੋ, ਪਹਿਲੋਂ ਕਿਸਾਨਾਂ ਨੂੰ ਛੇੜਿਆ, ਬਾਅਦ 'ਚ ਐਸਸੀ ਸਮਾਜ ਨੂੰ ਛੇੜਿਆ, ਉਹ ਤੋਂ ਬਾਅਦ ਇਸ ਤੋਂ ਬਾਅਦ ਹਿੰਦੂ ਸਮਾਜ ਦੀ ਵੀ ਵਾਰੀ ਆ ਸਕਦੀ ਆ, ਜੋ ਕਿ ਆਪਸ ਦੇ ਵਿੱਚ ਸਾਰੀ ਜਿਹੜੀ ਸਮੁੱਚੇ ਪੰਜਾਬ ਆ ਇਹਨੂੰ ਲੜਾਇਆ ਜਾ ਰਿਹਾ, ਆਪਸ ਦੇ ਵਿੱਚ ਲੜਨ ਅਤੇ ਇੱਥੇ ਪੰਜਾਬ ਦਾ ਮਾਹੌਲ ਖਰਾਬ ਹੋਵੇ। ਅਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਵਾਂ ਕਿ ਇਸ ਉੱਤੇ ਨਕੇਲ ਪਾਈ ਜਾਵੇ। ਪੰਜਾਬ ਹੱਸਦਾ ਵਸਦਾ ਏ ਅਤੇ ਪੰਜਾਬ ਸਾਡਾ ਹੱਸਦਾ ਵਸਦਾ ਰਵੇ। ਇੱਥੇ ਭਾਈਚਾਰਕ ਸਾਂਝ ਆ, ਭਾਈਚਾਰਕ ਸਾਂਝ ਬਣੀ ਰਵੇ, ਨਾ ਕਿ ਇਹ ਹਿੰਦੂ ਦਾ, ਨਾ ਇਹ ਸਿੱਖ ਦਾ, ਨਾ ਇਹ ਮੁਸਲਮ ਦਾ, ਨਾ ਈਸਾਈ ਦਾ। ਬਾਬਾ ਸਾਹਿਬ ਸਾਰਿਆਂ ਦੇ ਆ।
ਇਹਨੇ ਬੁੱਤ ਦੀ ਬੇਅਦਬੀ ਕੀਤੀ ਹੈ, ਇਹਦੇ ਮਗਰ ਕੋਈ ਤੁਹਾਨੂੰ ਕੀ ਲੱਗਦਾ ਵੀ ਕਿਸੇ ਸਿਆਸਤ ਦਾ ਹੱਥ ਆ?
ਇਹ ਬੁੱਤ ਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ, ਇੱਕ ਇਨਸਾਨ ਦਾ ਕੰਮ ਨਹੀਂ ਹੈਗਾ। ਵੇਖੋ, ਤੁਸੀਂ ਆਪ ਸਿਆਣੇ ਜੇ, ਤੁਸੀਂ ਪੱਤਰਕਾਰ ਵੀਰ ਜੇ, ਵੇਖੋ ਉਹਦੇ ਐਡੀ ਵੱਡੀ ਪੌੜੀ ਕਿੱਥੋਂ ਆਈ, ਉਹਦੇ ਹੱਥ 'ਚ ਹਥੌੜਾ ਕਿੱਥੋਂ ਆਇਆ, ਉਹਨੇ ਅੱਗ ਕਿਸ ਤਰ੍ਹਾਂ ਲਗਾਈ? ਇਹਦੇ ਵਿੱਚ ਕੋਈ ਨਾ ਕੋਈ ਵੱਡੀ ਸਾਜ਼ਿਸ਼ ਆ, ਉਹਦੇ ਨਾਲ ਬੜੇ ਲੋਕ ਕੰਮ ਕਰ ਰਹੇ ਪਿੱਛੇ। ਇਹਦੀ ਕਾਨੂੰਨੀ ਜਾਂਚ ਹੋਣੀ ਚਾਹੀਦੀ ਆ। ਉਹ ਇਨਸਾਨ ਤੇ ਫੜਿਆ ਗਿਆ, ਵੇਖੋ ਉਹ ਜਾਂਚ ਹੋਵੇ, ਉਹਦੇ ਵਿੱਚ ਪਤਾ ਲੱਗੇ ਵੀ ਇਹ ਕਿਸ ਨੇ ਕਾਰਵਾਈ ਕੀਤੀ ਆ, ਉਹ ਬੰਦੇ ਸਾਰੇ ਸਾਹਮਣੇ ਲਿਆਂਦੇ ਜਾਣ। ਤੇ ਜਿਹੜਾ ਸਮਾਜ ਦੇ ਵਿੱਚ ਅੱਜ ਐਡਾ ਵੱਡਾ ਰੋਸ ਆ, ਹਰ ਜਗ੍ਹਾ ਦੇ ਵਿੱਚ ਧਰਨੇ ਲੱਗ ਰਹੇ ਆ। ਇਹ ਧਰਨੇ ਵੇਖੋ, ਗਰੀਬ ਬੰਦਾ ਟਾਈਮ ਪਾ ਕੇ ਰੋਟੀ ਖਾ ਰਿਹਾ ਵਾ ਤੇ।
ਅੱਛਾ, ਅੱਜ ਜੋ ਬਾਜ਼ਾਰ ਬੰਦ ਦਾ ਮੰਗ ਪੱਤਰ ਦਿੱਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਜੀ?
ਇਹਦੇ 'ਚ ਇਹ ਹੈ ਜੀ, ਕਿਉਂਕਿ ਪਿਛਲੇ ਦਿਨੀ ਤੁਹਾਨੂੰ ਵੀ ਪਤਾ ਹੋਏਗਾ ਕਿ ਜਿਹੜੀ ਅੰਮ੍ਰਿਤਸਰ ਬਾਬਾ ਸਾਹਿਬ ਜੀ ਦੀ ਮੂਰਤੀ ਨੂੰ ਥੋੜ੍ਹਾ ਜਿਹਾ ਇਹਨਾਂ ਨੇ ਦਿੱਤਾ ਸ਼ਤੀ ਦਿੱਤੀ ਸੀ ਇੱਕ ਬੰਦੇ ਨੇ ਪੌੜੀ ਤੇ ਚੜ੍ਹ ਕੇ, ਤੇ ਉਹਦੇ ਸਬੰਧ ਵਿੱਚ ਪੰਜਾਬ ਦੇ ਵੱਖ-ਵੱਖ ਜਿਹੜੇ ਸ਼ਹਿਰਾਂ ਦੇ ਵਿੱਚ ਬੰਦ ਦੀ ਕਾਲ ਕੀਤੀ ਗਈ ਸੀ, ਜੋ ਅੱਜ ਇੱਥੇ ਵਾਲਮੀਕੀ ਸੰਸਥਾਵਾਂ ਔਰ ਦੂਸਰੀਆਂ ਧਾਰਮਿਕ ਸੰਸਥਾਵਾਂ ਨੇ ਜਿਹੜੀ ਅੱਜ ਜੰਡਿਆਲਾ ਗੁਰੂ ਬੰਦ ਦੀ ਕਾਲ ਦਿੱਤੀ ਸੀ, ਤੇ ਉਹਦੇ ਸਬੰਧ 'ਚ ਅਸੀਂ ਆਏ ਹਾਂ ਤੇ ਇਹਨਾਂ ਨਾਲ ਗੱਲ ਕੀਤੀ ਆ ਤੇ ਇਹਨਾਂ ਦਾ ਰੋਸ ਜਾਇਜ਼ ਆ, ਤੇ ਇਹਨਾਂ ਨੇ ਜੋ ਮੈਨੂੰ ਮੰਗ ਪੱਤਰ ਦਿੱਤਾ ਵਾ ਉਹ ਆਪਾਂ ਆਪਣੇ ਸੀਨੀਅਰ ਅਫਸਰਾਂ ਦੇ ਥਰੂ ਸਰਕਾਰ ਤੱਕ ਪਹੁੰਚਾਵਾਂਗੇ।
ਜਿਹੜਾ ਆਪਣਾ ਇੱਧਰ ਰੋਸ ਪ੍ਰਦਰਸ਼ਨ ਸ਼ਾਂਤੀਪੂਰਵਕ ਹੋ ਰਿਹਾ ਜੀ?
ਬਿਲਕੁਲ ਜੀ, ਬਿਲਕੁਲ ਸ਼ਾਂਤੀਪੂਰਵਕ ਹੈ, ਤੁਸੀਂ ਦੇਖ ਹੀ ਰਹੇ ਹੋ, ਇੱਦਾਂ ਦੀ ਕੋਈ ਗੱਲਬਾਤ ਨਹੀਂ ਆ, ਕਿਉਂਕਿ ਜਿਹੜੇ ਸ਼ਹਿਰ ਨਿਵਾਸੀ ਆ ਉਹਨਾਂ ਨੇ ਵੀ ਪੂਰਾ ਸਹਿਯੋਗ ਦੇ ਰਹੇ ਇਹਦੇ ਵਿੱਚ।